ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਵੈਜ ਕੁਕਿੰਗ ਚੈਨਲ ਦੇ ਵਿੱਚ। ਕਿਵੇਂ ਹੋ ਤੁਸੀਂ ਸਾਰੇ ਜੀ? ਤੇ ਆਪਾਂ ਬਿਲਕੁਲ ਠੀਕ ਹੈ ਜੀ। ਤੇ ਅੱਜ ਆਪਾਂ ਚੌਲਾਂ ਦੇ ਆਟੇ ਦੀ ਇੱਕ ਡਿਫਰੈਂਟ ਜੀ recipe ਬਣਾ ਕੇ ਤਿਆਰ ਕਰਾਂਗੇ। ਤੇ ਤੁਸੀਂ ਸਾਰੀ ਵੀਡੀਓ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ ਜੀ। ਤੇ ਬਹੁਤ ਹੀ ਟੇਸਟੀ recipe ਬਣੀ ਸੀ ਇਹ। ਤੇ ਉਹਦੇ ਲਈ ਆਪਾਂ ਪੌਣੀ ਕੁ ਕੌਲੀ ਚੌਲਾਂ ਦਾ ਆਟਾ ਲਿਆ ਏ ਜੀ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਚਮਚਾ ਕੁ ਆਪਾਂ ਦੇਸੀ ਘਿਓ ਦਾ ਪਾਇਆ ਸੀ ਤੇ ਇਹਦੇ ਵਿੱਚ ਆਪਾਂ ਇਹਨਾਂ ਨੂੰ ਰੋਸਟ ਕਰਾਂਗੇ, ਇਹਨੂੰ ਭੁੰਨ ਲਾਂਗੇ, ਸਲੋ ਸਲੋ ਅੱਗ 'ਤੇ ਭੁੰਨਾਂਗੇ ਆਪਾਂ ਆਟੇ ਨੂੰ। 5-7 ਮਿੰਟਾਂ ਲਈ ਬਿਲਕੁਲ ਹੀ ਸਲੋ ਸਲੋ ਅੱਗ 'ਤੇ ਭੁੰਨਿਆ ਸੀਗਾ ਆਪਾਂ। ਤੇ ਇੱਧਰ ਆਪਾਂ ਜੀ ਚਾਸ਼ਨੀ ਬਣਾਉਣੀ ਧਰ ਦਿੰਦੇ ਹਾਂ, ਜਿੰਨਾ ਚਿਰ ਆਪਣਾ ਆਟਾ ਭੁੱਜਦਾ ਹੈ ਚੌਲਾਂ ਦਾ। ਇੱਕ ਕੌਲੀ ਆਪਾਂ ਪਾਣੀ ਦੀ ਲਈ, ਅੱਧ ਕੌਲੀ ਲਈ ਹੈ ਖੰਡ ਦੀ ਤੇ 1.5 ਕੁ ਕੌਲੀ ਆਪਾਂ ਪਾਈ ਹੈ ਜੀ ਪਾਣੀ ਦੀ। ਤੇ ਇਹਦੇ ਵਿੱਚ ਦੋ ਇਲਾਇਚੀਆਂ ਆਪਾਂ ਉਹ ਕੁੱਟ ਕੇ ਪਾ ਤੀਆਂ ਏ, ਫਲੇਵਰ ਵਧੀਆ ਆਊਗਾ ਇਹਦੇ ਵਿੱਚੋਂ। ਤੇ ਥੋੜ੍ਹਾ ਜਿਹਾ ਆਪਾਂ ਫੂਡ ਕਲਰ ਪਾਇਆ ਹੈ। ਤੇ ਆਟਾ ਸੀ ਜਿਹੜਾ ਆਪਣਾ ਭੁੱਜ ਗਿਆ ਜੀ, ਆਪਾਂ ਇਹਨੂੰ ਸਲੋ ਸਲੋ ਅੱਗ 'ਤੇ ਭੁੰਨ ਲਿਆ ਸੀਗਾ। ਤੇ ਇਹਦੇ ਵਿੱਚ ਵੀ ਆਪਾਂ ਥੋੜ੍ਹਾ ਜਿਹਾ ਕਲਰ ਪਾ ਦਿਆਂਗੇ, ਉਹ ਵਾਲਾ ਕਲਰ ਹੀ ਪਾਇਆ ਜਿਹੜਾ ਆਪਾਂ ਚਾਸ਼ਨੀ ਦੇ ਵਿੱਚ ਪਾਇਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ ਜੀ, ਆਪਣਾ ਆਟਾ ਸੀ ਜਿਹੜਾ ਉਹ ਭੁੱਜ ਗਿਆ ਸੀਗਾ। ਤੇ ਦੁੱਧ ਪਾ ਕੇ ਜਿਵੇਂ ਆਪਾਂ ਆਟਾ ਨਹੀਂ ਆਪਣੇ ਆਟੇ ਦਾ ਡੋ ਜਿਹਾ ਬਣਾਉਂਦੇ ਹੁੰਦੇ, ਉਵੇਂ ਬਣਾ ਲੈਣਾ ਉਹਨਾਂ ਕੁ, ਬਸ ਮਿਕਸ ਕਰ ਲੈਣਾ ਇਹਨੂੰ। ਤੇ ਠੰਡਾ ਕਰਕੇ ਆਪਾਂ ਇਹਦੇ ਲੱਡੂ ਵੱਟਾਂਗੇ। ਲੱਡੂ ਕਹਿ ਲਓ, ਕੁਛ ਮਰਜ਼ੀ ਕਹਿ ਲਓ ਤੁਸੀਂ। ਤੇ ਛੋਟੇ ਛੋਟੇ ਬਣਾਉਣੇ ਆ ਤੁਸੀਂ ਛੋਟੇ ਛੋਟੇ ਬਣਾ ਲਓ, ਤੇ ਜੇ ਲੱਡੂ ਦੀ ਸ਼ੇਪ ਦੇਣਾ ਤੁਸੀਂ ਲੱਡੂ ਦੀ ਸ਼ੇਪ ਦੇ ਸਕਦੇ ਇਹਨੂੰ। ਬਹੁਤ ਹੀ ਜ਼ਿਆਦਾ ਟੇਸਟੀ recipe ਬਣੀ ਸੀ। ਜਿਹੜੇ ਜ਼ਿਆਦਾ ਮਿੱਠਾ ਖਾਣਾ ਪਸੰਦ ਨਹੀਂ ਕਰਦੇ ਨਾ, ਉਹ ਇਸ recipe ਜ਼ਰੂਰ ਬਣਾ ਕੇ ਦੇਖਣ। ਜਿਹੜੇ ਮਿੱਠਾ ਖਾ ਵੀ ਨਹੀਂ ਸਕਦੇ ਉਹਨਾਂ ਲਈ ਵੀ ਇਹ ਬੈਸਟ ਹੈ। ਤੇ ਚਾਸ਼ਨੀ ਜਿਹੜੀ ਆਪਣੀ ਉਬਲੀ ਜਾਂਦੀ ਹੈ ਜੀ। ਤੇ ਜਿਹੜੇ ਆਪਾਂ ਬਣਾ ਕੇ ਰੱਖੇ ਸੀਗੇ ਆਪਣੇ ਲੱਡੂ ਜਾਂ ਪੇੜੇ, ਉਹ ਇਹਦੇ ਵਿੱਚ ਆਪਾਂ 7-8 ਮਿੰਟਾਂ ਲਈ ਆਪਾਂ ਚਾਸ਼ਨੀ ਦੇ ਵਿੱਚ ਹੀ ਇਹਨਾਂ ਨੂੰ ਉਬਾਲਾਂਗੇ। ਜਿਹੜੀ ਚਾਸ਼ਨੀ ਇਹਦੇ ਵਿੱਚ ਚਲੀ ਜਾਵੇ ਅੰਦਰ ਤਿੱਕਰ, ਓਨੇ ਤਿੱਕਰ ਆਪਾਂ ਇਹਨੂੰ 7-8 ਮਿੰਟਾਂ ਤਿੱਕਰ ਆਪਾਂ ਚਾਸ਼ਨੀ ਦੇ ਵਿੱਚ ਇਹਨੂੰ ਉਬਾਲਿਆ ਸੀਗਾ। ਤੇ ਜਿਹੜੇ ਜਿਹੜੇ ਆਪਣੀ ਵੀਡੀਓ ਦੇਖਦੇ ਆ ਤੇ ਆਪਾਂ ਨੂੰ ਲਾਈਕ ਵੀ ਕਰਦੇ, ਕਮੈਂਟ ਕਰਦੇ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ ਜੀ। ਤੇ ਆਪਾਂ ਇਹਨਾਂ ਨੂੰ ਕੱਢ ਲਿਆ ਜੀ ਹੁਣ ਚਾਸ਼ਨੀ ਦੇ ਵਿੱਚੋਂ ਤੇ ਠੰਡਾ ਕਰ ਲਿਆ ਆਪਾਂ ਇਹਨਾਂ ਨੂੰ। ਤੇ ਆਪਾਂ ਇਹਨੂੰ ਸਜਾਉਣ ਲਈ ਉੱਪਰੋਂ ਨਾਰੀਅਲ ਦਾ ਬੁਰਾਦਾ ਪਾ ਦਿਆਂਗੇ ਤੇ ਇਹਨਾਂ ਦਾ ਟੇਸਟ ਵੀ ਅਲੱਗ ਹੀ ਆਊਗਾ ਤੇ ਦੇਖਣ ਨੂੰ ਵੀ ਇਹ ਸੋਹਣੇ ਲੱਗਦੇ ਆ ਫਿਰ। ਤੇ ਆਪਣੇ ਲੱਡੂ ਜਾਂ ਕੁਛ ਵੀ ਕਹਿ ਸਕਦੇ ਆ ਜੀ, ਚੌਲਾਂ ਦੇ ਆਟੇ 'ਤੇ ਬਣ ਕੇ ਤਿਆਰ ਹੋਇਆ, ਬਹੁਤ ਹੀ ਟੇਸਟੀ recipe ਬਣੀ ਸੀ। ਤੁਸੀਂ ਕੋਈ ਵੀ ਨਾਂ ਦੇ ਸਕਦੇ ਆ ਇਹਨੂੰ ਤੇ ਬਹੁਤ ਟੇਸਟੀ ਬਣੀ ਸੀਗੇ ਇਹ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।